ਪੁਰ ਦਾ ਰਹਿਣ ਵਾਲਾ, ਉਹਦੇ ਘਰ ਜਿਹੜੀ ਗ੍ਰਨੇਡ ਲੌਬਿੰਗ ਹੋਈ ਸੀ, ਉਹਦੇ ਵਿੱਚ ਅਸੀਂ ਛੱਤੀ ਘੰਟੇ ਦੇ ਵਿੱਚ ਵੀ ਜਿਹੜਾ ਹਾਰਦਿਕ ਕੰਬੋਜ ਨੂੰ ਜਿਹੜਾ ਇੱਥੋਂ ਜਮਨਾ ਨਗਰ ਤੋਂ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ। ਉਹਦੀ ਪੁੱਛਗਿੱਛ ਤੇ ਜਿਹੜੀ ਫਿਰ ਇਹ ਅੱਗੇ ਜਿਹੜਾ ਅਮਰਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਘੁੱਗ ਕਪੂਰਥਲਾ, ਉੱਥੇ ਦਾ ਰਹਿਣ ਵਾਲਾ, ਇਹ ਫਿਗਰ ਹੋਇਆ ਸੀਗਾ। ਇਹਦੇ ਬਾਰੇ ਵੀ ਸਾਨੂੰ ਫਿਰ ਇੰਟੀਮੇਸ਼ਨ ਐਸੀ ਸਾਡੀਆਂ ਜਿਹਨਾਂ ਕੋਈ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਅਸੀਂ ਵਰਕਆਊਟ ਕੀਤਾ ਤੇ ਇਹਨੂੰ ਅੱਜ ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਉੱਥੋਂ ਇੱਥੋਂ ਇਹਨੂੰ ਰਾਉਂਡ ਅਪ ਕਰ ਲਿਆ ਸੀਗਾ ਸਾਡੀਆਂ ਟੀਮਾਂ ਨੇ। ਨਾਲ ਇਹਦੇ ਜਿਹੜੇ ਦੋ ਸਾਥੀ ਇਹਦੇ ਹੋਰ ਸੀਗੇ, ਇੱਕ ਇੱਕ ਲੜਕੀ ਸੀਗੀ। ਸੋ ਅਸੀਂ ਚਾਰਾਂ ਨੂੰ ਜਿਹੜਾ ਆਪਾਂ ਇੱਥੇ ਲੈ ਕੇ ਆ ਰਹੇ ਸੀ। ਜਿਹੜੀ ਦੂਜੀ ਟੀਮ ਹੈ, ਉਹ ਦੂਜੇ ਤਿੰਨਾਂ ਨੂੰ ਉਹਨਾਂ ਨੇ ਜੋ ਡਿਸਕਲੋਜ਼ਰ ਕੀਤਾ ਸੀ, ਉਹਨੂੰ ਵੈਰੀਫਾਈ ਕਰਨ ਲਈ ਪਹਿਲਾਂ ਐਡਵਾਂਸ ਸੀਗੇ। ਇਹ ਜਿਹੜੇ ਇੱਥੇ ਜਦੋਂ ਪਹੁੰਚੇ ਤੇ ਇੱਥੇ ਜਿਹੜੀ ਗੱਡੀ ਇਹਦੀ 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 ਗੱਡੀ ਨੂੰ ਕੋਈ ਬ੍ਰੇਕਡਾਊਨ ਹੋਇਆ ਤੇ ਜਦੋਂ ਵੇਖਣ ਲੱਗਾ ਤੇ ਇਹ ਕੋਸ਼ਿਸ਼ ਕੀਤੀ ਇਹਨ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਭੱਜਣ ਦੀ, ਤੇ ਫਿਰ ਇਹਨੂੰ ਡੱਕਣ ਲਈ ਜਿਹੜੇ ਇਹਦੇ ਇਹਦੇ- ਇਹਦੇ leg shot ਕਰਨਾ ਪਿਆ। ਸੋ ਹੁਣ ਇਹਦਾ ਜਿਹੜਾ ਇਹ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹ ਐਡਮਿਟ ਹੈ।
ਪਿਛਲੇ ਦਿਨ ਜਲੰਧਰ 'ਚ ਹੋਏ ਗ੍ਰਨੇਡ ਹਮਲਾ, ਜੋ ਇੱਕ ਯੂਟਿਊਬਰ ਦੇ ਉੱਤੇ ਹੋਇਆ ਸੀ ਰਸੂਲਪੁਰ ਵਿਖੇ, ਉਸ ਦੇ ਵਿੱਚ ਇੱਕ ਵੱਡੀ ਕਾਮਯਾਬੀ ਪੁਲਿਸ ਵੱਲੋਂ ਫਿਰ ਪ੍ਰਾਪਤ ਹੋਈ ਹੈ, ਜੋ ਇੱਕ ਉਹਨਾਂ ਨੇ ਦੇਰ ਰਾਤ ਇੱਕ ਐਨਕਾਊਂਟਰ ਕੀਤਾ ਹੈ, ਜਿਸ ਵਿੱਚ ਅਮਰਪ੍ਰੀਤ ਨਾਮ ਦਾ ਇੱਕ ਲੜਕਾ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਕਿ ਹਿਮਾਚਲ ਤੋਂ ਲੈ ਕੇ ਆ ਰਹੇ ਸਨ ਤੇ ਰਸਤੇ ਵਿੱਚ ਐਸਐਸਪੀ ਦੇ ਗੁਰਮੀਤ ਸਿੰਘ ਅਨੁਸਾਰ ਕਿ ਉਹ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਉਸ ਨੂੰ leg shot ਕੀਤਾ ਤੇ ਉਹ ਹੁਣ ਉਸ ਦਾ ਮੈਡੀਕਲ ਦੇ ਅਧੀਨ ਉਹ ਸਿਵਲ ਹਸਪਤਾਲ ਦੇ ਵਿੱਚ ਹੈ। ਤੇ ਉਹਨਾਂ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਤਕਰੀਬਨ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ। ਆ ਸੁਣੋ ਤੁਸੀਂ ਪੂਰੀ ਵੀਡੀਓ।
ਤੁਸੀਂ ਸੁਣ ਰਹੇ ਸੀ ਵੀਡੀਓ ਸ਼ਹਿਬਾਜ਼ ਭੱਟੀ, ਜੋ ਪਾਕਿਸਤਾਨ ਦੇ ਵਿੱਚ ਰਹਿੰਦਾ, ਉਸਦੇ ਕਿਸੇ ਬੰਦੇ ਦਾ, ਜਿਸਨੇ ਅੱਗੋਂ ਇਹਨਾਂ ਬੰਦਿਆਂ ਨੂੰ ਹਾਇਰ ਕੀਤਾ ਸੀਗਾ ਤੇ ਉਹਨਾਂ ਰਾਹੀਂ ਇਹ ਕੰਮ ਜੋ ਗ੍ਰਨੇਡ ਸੁੱਟਣ ਦਾ YouTube ਤੇ ਕਰਾਇਆ ਗਿਆ ਸੀ। ਉਸ ਤੋਂ ਬਾਅਦ ਇਹ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਏ। ਮਿਲਦੇ ਆ ਅਗਲੀ ਨਵੀਂ ਖਬਰ ਲੈ ਕੇ ਜਲਦੀ ਹੀ ਆਪ ਜੀ ਨੂੰ। ਕੈਮਰਾਮੈਨ ਮਨਜੋਤ ਚਾਹਨ ਨਾਲ ਅਮਨਦੀਪ ਸਿੰਘ, ਜਲੰਧਰ।